ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ doctor Narendra Singh B E M S. ਸੋ ਅੱਜ ਆਪਾਂ ਤੁਹਾਨੂੰ ਇਲੈਕਟਰੋ ਹੋਮਿਓਪੈਥੀ ਬਾਰੇ ਜਾਣਕਾਰੀ ਦੇਵਾਂਗੇ, ਜਿਸ ਵਿੱਚ ਇਲੈਕਟਰੋ ਹੋਮਿਓਪੈਥੀ ਦੇ ਵੱਖ-ਵੱਖ ਡਾਕਟਰ ਆਪ ਜੀ ਦੇ ਨਾਲ ਆਪ ਜੀ ਦੀਆਂ ਡਿਸੀਜ਼ਸ, ਆਪ ਜੀ ਦੀ ਬਿਮਾਰੀਆਂ ਨੂੰ ਆਪ ਜੀ ਨੂੰ ਡਾਇਗਨੋਸ ਕਰਨ ਦੱਸਣਗੇ ਅਤੇ ਨਾਲ ਹੀ ਉਸ ਦਾ ਟ੍ਰੀਟਮੈਂਟ ਇਲੈਕਟਰੋ ਹੋਮਿਓਪੈਥੀ ਦੇ ਵਿੱਚ ਕਿਵੇਂ ਹੋਵੇਗਾ, ਉਹ ਆਪ ਜੀ ਦੇ ਨਾਲ ਸਾਰੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਅੱਜ ਅਸੀਂ ਗੱਲ ਕਰਾਂਗੇ ਇਲੈਕਟਰੋ ਹੋਮਿਓਪੈਥੀ ਦੇ ਵਿੱਚ Typhoid ਲਈ ਕੀ ਡਿਸੀਜ਼ ਦੇ ਵਿੱਚ, ਇਸ ਡਿਸੀਜ਼ ਦੇ ਵਿੱਚ ਤੁਹਾਨੂੰ ਕੀ ਚੀਜ਼ ਠੀਕ ਰਹੇਗੀ, ਕੀ ਦਵਾਈ ਠੀਕ ਰਹੇਗੀ, ਕੀ ਪਰਹੇਜ਼ ਹੈ ਤੁਹਾਡੇ ਲਈ ਤੇ ਇਹ ਬਿਮਾਰੀ ਕਿਵੇਂ ਫੈਲਦੀ ਹੈ। ਸੋ ਗੱਲ ਕਰਦੇ ਹੋਏ ਇੱਕ ਤੁਹਾਡੇ ਲਈ ਨੌਲੇਜੇਬਲ ਗੱਲ ਤੁਹਾਨੂੰ ਦੱਸਣੀ ਚਾਹਾਂਗਾ ਕਿ ਜੋ Typhoid ਹੈ, ਇਹ ਕਿਸੇ ਵੀ ਮੱਛਰ ਦੇ ਕੱਟਣ ਦੇ ਨਾਲ ਜਾਂ ਕਿਸੇ ਵੀ ਮੱਛਰ ਦੇ ਨਾਲ ਇਨਫੈਕਸ਼ਨ ਇਸ ਦੀ ਨਹੀਂ ਫੈਲਦੀ, ਬਲਕਿ ਜੋ ਅਸੀਂ ਗੰਦੇ ਹੱਥਾਂ ਨਾਲ ਜਾਂ ਕੋਈ ਗੰਦਾ ਪਾਣੀ ਜਾਂ ਕੋਈ ਗੰਦਾ ਫੂਡ ਖਾ ਲੈਂਦੇ ਹਾਂ, ਉਹਦੇ ਨਾਲ ਇਹ ਬੈਕਟੀਰੀਆ ਸਾਡੇ ਆਂਤ ਵਿੱਚ ਚਲੇ ਜਾਂਦਾ ਹੈ, ਜਿਹਦੇ ਨਾਲ ਇਹ ਬੈਕਟੀਰੀਆ ਗਰੋ ਹੋਣ ਦੇ ਕਰਕੇ ਸਾਨੂੰ Typhoid ਬੁਖਾਰ ਚੜ੍ਹਦਾ ਹੈ ਜੀ। ਤੇ ਇਸ Typhoid ਬੁਖਾਰ ਦੇ ਨਾਲ ਪੂਰੇ ਸਰੀਰ ਦੇ ਵਿੱਚ ਦਰਦ, ਲੱਤਾਂ ਦੇ ਵਿੱਚ ਦਰਦ ਤੇ ਇਹ ਬੁਖਾਰ ਕੰਬਣੀ ਨਾਲ ਚੜ੍ਹਦਾ ਹੈ। ਤੇ ਜੇ ਜੇ ਦੇਖਿਆ ਜਾਵੇ ਤਾਂ Typhoid ਦੇ ਵਿੱਚ ਬਹੁਤ ਸੀ ਦਿੱਕਤਾਂ ਆਉਂਦੀਆਂ ਨੇ। ਉਹਨਾਂ ਦੇ ਵਿੱਚੋਂ ਪੇਟ ਖਰਾਬ ਹੀ ਰਹਿੰਦਾ ਕਈਆਂ ਦਾ, ਜਾਂ ਕਨਸਟੀਪੇਸ਼ਨ ਰਹੇਗੀ, ਜਾਂ ਲੂਜ਼ ਐਪੇਟਾਈਟ ਐਪੇਟਾਈਟ ਵੀ ਲੂਜ਼ ਰਹੇਗਾ, ਜਾਂ ਫਿਰ ਲੂਜ਼ ਮੋਸ਼ਨ ਰਹਿਣਗੀਆਂ। ਇਹ ਕੰਡੀਸ਼ਨ ਡਿਪੈਂਡ ਕਰਦੀ ਹੈ ਵੀ ਉਹਨਾਂ ਦਾ ਪੇਟ ਕਿਸ ਕੰਡੀਸ਼ਨ 'ਚ ਰਹੇਗਾ। ਇਸ ਕੰਡੀਸ਼ਨ ਦੇ ਵਿੱਚ ਤੁਸੀਂ ਜ਼ਿਆਦਾਤਰ ਨਾ ਹੀ ਕੁਝ ਖਾਓ, ਜੇ ਖਾਓਗੇ ਤਾਂ ਲਿਕੁਇਡ ਡਾਈਟ ਜ਼ਿਆਦਾ ਲੈਣੀ ਚਾਹੀਦੀ ਹੈ, ਜਿਵੇਂ ਦਲੀਆ ਹੋ ਗਿਆ, ਖਿਚੜੀ ਹੋ ਗਿਆ। ਔਰ ਇਹਦੇ ਨਾਲ ਹੀ ਜੋ ਤੁਸੀਂ ਪਾਣੀ ਪੀ ਰਹੇ ਹੋ, ਜੋ ਵੀ ਤੁਸੀਂ ਪਾਣੀ ਵਰਤ ਰਹੇ ਹੋ, ਚਾਹੇ ਉਹ ਫਿਲਟਰ ਵਾਲਾ ਵੀ ਹੈ, ਉਸ ਨੂੰ ਉਬਾਲ ਕੇ ਠੰਡਾ ਕਰਕੇ ਫਿਰ ਪੀਓ ਜੀ। ਤੇ ਇਸ ਦੇ ਨਾਲ ਹੀ ਤੁਸੀਂ ਇਸ ਦੀ ਜੇ ਤੁਸੀਂ ਮੈਡੀਸਨ ਲੈਣੀ ਚਾਹੁੰਦੇ ਹੋ ਤਾਂ ਇਲੈਕਟਰੋ ਹੋਮਿਓਪੈਥੀ ਦੇ ਵਿੱਚ ਇਸ ਦੀ ਕਿਉਰ ਇਸ ਦੇ ਕਿਉਰ ਵਾਸਤੇ F one war one yellow electricity D six ਦੇ ਵਿੱਚ ਲਿੱਤੀ ਜਾ ਸਕਦੀ ਹੈ ਜੀ, ten ten drops three time ਜੀ। ਔਰ ਇਨ ਕੰਡੀਸ਼ਨ ਜੇ ਕੋਈ ਕੰਡੀਸ਼ਨ ਹੁੰਦੀ ਹੈ ਤਾਂ ਉਹਦੇ ਵਿੱਚ ਤੁਸੀਂ F one white electricity ਵੀ ਯੂਜ਼ ਕਰ ਸਕਦੇ ਹੋ ਤੇ ਇਸ ਦੇ ਵੀ ਦਸ ਦਸ ਡ੍ਰੌਪ ਤੁਸੀਂ ਤਿੰਨ ਟਾਈਮ ਲੈਣੇ ਹਨ ਜੀ। ਸਤਿ ਸ਼੍ਰੀ ਅਕਾਲ।